ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਵੀਡੀਓ ਦੇ ਵਿੱਚ ਜੁੜਨ ਦੇ ਲਈ ਮੈਂ ਗੁਰਿੰਦਰ ਤੁਹਾਡਾ ਸਵਾਗਤ ਕਰਦਾ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਬਹੁਤ ਇੰਟਰਸਟਿੰਗ ਹੋਣ ਵਾਲਾ ਵਾ, ਕਿਉਂਕਿ ਅੱਜ ਮੈਂ 8 ਸੱਚਾਈਆਂ ਜਿਹੜੀਆਂ ਜ਼ਿੰਦਗੀ ਦੀਆਂ ਨੇ ਉਹ ਪੇਸ਼ ਕਰਨੀਆਂ ਨੇ। ਡਾਕਟਰ APJ Abdul Kalam ਇੱਕ ਬਹੁਤ ਵੱਡਾ ਨਾਮ ਹੋਇਆ, ਕਿਸੇ ਜਾਣਕਾਰੀ ਦਾ ਮੁਹਤਾਜ ਹੈ ਨਹੀਂ ਵੈਸੇ ਇਹ ਨਾਮ। ਬਹੁਤ ਵੱਡੀਆਂ ਜ਼ਿੰਦਗੀ ਦੀਆਂ ਪ੍ਰਾਪਤੀਆਂ ਉਹਨਾਂ ਦੀਆਂ ਤੇ ਬਹੁਤ ਨੇਕ ਇਨਸਾਨ ਕਹੇ ਜਾਂਦੇ ਸੀ। ਉਹਨਾਂ ਨੇ 8 ਨਿਚੋੜ ਕਿਹੜੇ ਕੱਢੇ ਨੇ ਜ਼ਿੰਦਗੀ ਦੇ ਪ੍ਰੈਕਟੀਕਲੀ, ਉਹਦੇ ਬਾਰੇ ਗੱਲ ਕਰਨੀ ਆ। ਵੈਸੇ ਤਾਂ ਦੇਖੋ 8 ਸੱਚਾਈਆਂ ਇਹ ਜ਼ਿੰਦਗੀ ਦੀਆਂ ਹੈਗੀਆਂ ਹੀ ਨੇ, ਪਰ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਿਵੇਂ ਇਹਨਾਂ ਨੂੰ ਐਕਸਪਲੇਨ ਕੀਤਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਤੇ ਤੁਸੀਂ ਆਪਣੇ ਵਿਚਾਰ ਇਹਨਾਂ ਤੇ ਜ਼ਰੂਰ ਪੇਸ਼ ਕਰਨੇ ਆ। ਸੋ ਹੁਣ ਜਿਹੜੇ ਵੀ ਪੁਆਇੰਟ ਨੇ ਮੈਂ ਫੋਨ ਦੇ ਵਿੱਚੋਂ ਦੇਖ ਕੇ ਬੋਲੂੰਗਾ, ਅੰਗਰੇਜ਼ੀ ਦੇ ਵਿੱਚ ਨੇ ਤੇ ਮੈਂ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਆਜੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਨਿਚੋੜ ਉਹ ਕੱਢਦੇ ਨੇ ਜੀ ਕਿ ਦੁਨੀਆ ਦੇ ਉੱਤੇ ਇੱਕ ਮਾਂ ਤੋਂ ਇਲਾਵਾ ਕੋਈ ਵੀ ਰਿਸ਼ਤਾ ਅਸਲ ਨਹੀਂ ਹੈਗਾ। ਠੀਕ ਹੈ ਜੀ, ਕਾਫੀ ਹੱਦ ਤੱਕ ਇਹ ਗੱਲ ਸਹੀ ਆ। ਇੱਕ ਮਾਂ ਹੁੰਦੀ ਆ ਜੋ ਬਹੁਤ ਵੱਡੀ ਕੁਰਬਾਨੀ ਬੱਚੇ ਲਈ ਦਿੰਦੀ ਆ, ਬਹੁਤ ਤਕਲੀਫ ਸਹਿੰਦੀ ਆ, ਫਿਰ ਬੱਚੇ ਨੂੰ ਪਾਲਦੀ ਆ, ਬਹੁਤ ਕੁਰਬਾਨੀਆਂ ਨੇ ਉਹਦੀਆਂ, ਹਨਾ। ਤੇ ਬੱਚੇ ਦੇ ਹਰ ਸੁੱਖ ਦੁੱਖ ਤੋਂ ਜਾਣੂ ਆ, ਆਪ ਤਕਲੀਫ ਸਹਿ ਲੈਂਦੀ ਆ, ਬੱਚੇ ਨੂੰ ਤਕਲੀਫ ਤੋਂ ਬਾਹਰ ਕੱਢ ਲੈਂਦੀ ਆ। ਬਹੁਤ ਉੱਚਾ ਕਿਰਦਾਰ ਮਾਂ ਦਾ ਮੰਨਿਆ ਗਿਆ ਵਾ ਇਸ ਦੁਨੀਆ ਦੇ ਉੱਤੇ ਤੇ ਰੱਬ ਤੋਂ ਵੀ ਉੱਚਾ ਦਰਜਾ ਉਹਨੂੰ ਦਿੱਤਾ ਗਿਆ। ਠੀਕ ਹੈ, ਪਰ ਮੈਂ ਇੱਥੇ ਐਡ ਕਰਨਾ ਚਾਹੂੰਗਾ ਕਿ ਪਿਓ ਦਾ ਜਿਹੜਾ ਕਿਰਦਾਰ ਆ ਉਹ ਵੀ ਬੜਾ ਅਹਿਮ ਰੋਲ ਨਿਭਾਉਂਦਾ ਵਾ ਬੱਚੇ ਦੀ ਜ਼ਿੰਦਗੀ ਦੇ ਵਿੱਚ। ਪਿਓ ਦੀ ਕੁਰਬਾਨੀ ਵੀ ਬੜੀ ਵੱਡੀ ਆ। ਸੋ ਮਾਂ ਤੇ ਪਿਓ ਦੋਨਾਂ ਦਾ ਹੀ ਹੋਣਾ ਜ਼ਰੂਰੀ ਆ। ਤੇ ਆਪਣੇ ਆਪਣੇ ਤਜਰਬੇ ਆ ਜਿਹੜੇ ਹੋ ਸਕਦੇ ਆ, ਕਿਸੇ ਦਾ ਪਿਓ ਨਾਲ ਤਜਰਬਾ ਮਾੜਾ ਵਾ ਤਾਂ ਉਹ ਫਿਰ ਮਾਂ ਨੂੰ ਚੰਗਾ ਕਹਿੰਦੇ ਆ। ਤੇ ਅੱਜ ਦੇ ਸਮੇਂ ਦੀ ਇੱਕ ਪ੍ਰੈਕਟੀਕਲੀ ਸੱਚਾਈ ਆ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਇਹ ਮੈਂ ਕਹਿਣ ਲੱਗਿਆ, ਕੁਝ ਕੁ ਇਹੋ ਜਿਹੇ ਕੇਸ ਵੀ ਨੇ ਜਿੱਥੇ ਮਾਂ ਦੇ ਨਾਲ ਲੋਕਾਂ ਦੇ ਤਜਰਬੇ ਮਾੜੇ ਹੋਈ ਜਾਂਦੇ ਨੇ ਤੇ ਇਹ ਵੈਸੇ ਇੱਕ ਚੰਗੀ ਗੱਲ ਤਾਂ ਨਹੀਂ ਆ। ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਮੈਨੂੰ ਦੱਸਿਓ। ਦੂਜੀ ਸੱਚਾਈ ਉਹ ਕਹਿੰਦੇ ਨੇ ਜੀ ਕਿ ਗਰੀਬ ਇਨਸਾਨ ਦੇ ਜ਼ਿਆਦਾ ਮਿੱਤਰ ਨਹੀਂ ਹੁੰਦੇ। ਪ੍ਰੈਕਟੀਕਲੀ ਇਹ ਇੱਕ ਸੱਚ ਆ ਜੀ। ਤੁਸੀਂ ਆਪਣੀ ਸਹਿਮਤੀ ਅਸਹਿਮਤੀ ਜ਼ਾਹਰ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ, ਪਰ ਕਾਫੀ ਹੱਦ ਤੱਕ ਸੱਚਾਈ ਆ ਕਿ ਜਿਹੜਾ ਗਰੀਬ ਬੰਦਾ ਹੁੰਦਾ ਉਹਦੇ ਮਿੱਤਰ ਬੜੇ ਘੱਟ ਹੁੰਦੇ ਨੇ ਤੇ ਅਮੀਰ ਮਿੱਤਰ ਹੋਊਗਾ ਇੱਕ ਗਰੀਬ ਦਾ, ਇਹ ਬਹੁਤ ਘੱਟ ਚਾਂਸ ਨੇ। ਦੁਨੀਆ ਤੇ ਇਹੋ ਜਿਹੇ ਕੇਸ ਹੈਗੇ ਨੇ ਬਟ ਬਹੁਤ ਥੋੜ੍ਹੇ ਨੇ। ਤੇ ਇੱਕ ਗੱਲ ਮੈਂ ਨਾਲ ਐਡ ਜ਼ਰੂਰ ਕਰਨੀ ਚਾਹੂੰਗਾ ਵੀ ਜੇ ਪਰ ਗਰੀਬ ਦੇ ਮਿੱਤਰ ਥੋੜ੍ਹੇ ਨੇ ਨਾ, ਜਿਹੜੇ ਹੋਣਗੇ ਉਹ ਹੋਣਗੇ ਦਿਲੋਂ, ਦਿਲੋਂ ਨਿਭਾਉਣ ਵਾਲੇ ਹੋਣਗੇ, ਬਿਨਾਂ ਲਾਲਚ ਤੋਂ।
ਤੀਜੀ ਸੱਚਾਈ 'ਚ ਕਹਿੰਦੇ ਨੇ ਜੀ ਕਿ ਜਿਹੜੇ ਲੋਕ ਨੇ ਉਹ ਤੁਹਾਡੀ ਚੰਗੀ ਸੋਚ ਨੂੰ ਪਸੰਦ ਨਹੀਂ ਕਰਦੇ, ਉਹ ਤੁਹਾਡੀ ਚੰਗੀ ਜਿਹੜੀ ਦਿੱਖ ਆ ਉਹਨੂੰ ਪਸੰਦ ਕਰਦੇ ਆ। ਇਹ 'ਤੇ ਤਾਂ ਤੁਸੀਂ ਸਹਿਮਤ ਹੋਵੋਗੇ ਜ਼ਰੂਰ। ਦੇਖੋ, ਕਿਹਾ ਤਾਂ ਹਮੇਸ਼ਾ ਇਹੀ ਜਾਂਦਾ ਵੀ ਇਨਸਾਨ ਨੂੰ ਕਦੇ ਵੀ ਉਹਦੇ ਚਿਹਰੇ ਤੋਂ, ਉਹਦੀ ਲੁੱਕ ਤੋਂ ਜੱਜ ਨਾ ਕਰੋ। ਜੇ ਕੋਈ ਇਨਸਾਨ ਦੇਖਣ ਨੂੰ ਸੋਹਣਾ ਲੱਗ ਰਿਹਾ, ਕੋਈ ਜ਼ਰੂਰੀ ਨਹੀਂ ਆ ਕਿ ਉਹ ਦਿਲ ਦਾ ਵੀ ਸੋਹਣਾ ਹੋਊਗਾ। ਪਰ ਦੁਨੀਆ ਖਿੱਚੀ ਕਿੱਥੇ ਜਾਂਦੀ ਆ? ਜਿੱਥੇ ਤੁਹਾਨੂੰ ਹੁਸਨ ਦਿਖੂਗਾ, ਭਾਵੇਂ ਉਹ ਬੰਦੇ ਦਾ ਹੁਸਨ ਆ ਤੇ ਭਾਵੇਂ ਉਹ ਕਿਸੇ ਲੇਡੀ ਦਾ ਹੁਸਨ ਆ, ਹਨਾ। ਸੱਚਾਈ ਆ ਇਹ ਦੁਨੀਆ ਦੀ ਜ਼ਿਆਦਾ ਪਰਸੈਂਟ ਦੇ ਵਿੱਚ। ਕਹਿਣ ਨੂੰ ਆਪਾਂ ਜ਼ਰੂਰ ਕਹਿ ਦਿੰਦੇ ਆ ਕਿ ਇੱਕ ਚੰਗੀ ਸੋਚ ਇਨਸਾਨ ਨੂੰ ਸੋਹਣਾ ਬਣਾਉਂਦੀ ਆ, ਪਰ ਅਮਲ ਕੋਈ ਨਹੀਂ ਕਰਦਾ। ਸੋ ਇਹਨਾਂ ਨੇ ਇਹ ਨਿਚੋੜ ਆ ਜਿਹੜਾ ਮੇਰੇ ਹਿਸਾਬ ਨਾਲ ਬਿਲਕੁਲ ਸਹੀ ਕੱਢਿਆ। ਚੌਥੀ ਸੱਚਾਈ ਜਿਹੜੀ ਉਹਨਾਂ ਨੇ ਬਿਆਨ ਕੀਤੀ ਜੀ ਕਿ ਦੁਨੀਆ ਤੁਹਾਡੇ ਪੈਸੇ ਨੂੰ ਇੱਜ਼ਤ ਦਿੰਦੀ ਆ, ਬੰਦੇ ਨੂੰ ਇੱਜ਼ਤ ਨਹੀਂ ਦਿੰਦੀ। ਸਹਿਮਤ ਹੋ ਜੀ? ਬਹੁਤ ਸਾਰੇ ਲੋਕ ਸਹਿਮਤ ਹੀ ਹੋਣਗੇ ਇਸ ਗੱਲ ਦੇ ਨਾਲ ਤਾਂ। ਤੇ ਇਹ ਹੈ ਤਾਂ ਵੈਸੇ ਗੱਲਾਂ ਗਲਤ ਨੇ, ਪਰ ਹੈਗੀਆਂ ਸੱਚਾਈਆਂ ਨੇ। ਇਹ ਆਪਾਂ ਨੂੰ ਕਰਨੀਆਂ ਨਹੀਂ ਚਾਹੀਦੀਆਂ, ਪਰ ਆਪਾਂ ਸਾਰੇ ਹੀ ਕਰਦੇ ਹਾਂ। ਕਹਿੰਦੇ ਆ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਬਿਲਕੁਲ ਸਹੀ ਕਹਾਵਤ ਆ ਇਹ। ਆਪਣੇ ਕੋਲ ਜਦੋਂ ਪੈਸੇ ਹੁੰਦੇ ਆ ਤਾਂ ਸਾਰੇ ਆਪਣੀ ਇੱਜ਼ਤ ਕਰਦੇ ਆ, ਪੈਸੇ ਦੇ ਨਾਲ ਹੀ ਇੱਜ਼ਤ ਕਰਦੇ ਨੇ। ਕੱਲ੍ਹ ਨੂੰ ਤੁਹਾਡੇ 'ਤੇ ਕੋਈ ਮਾੜਾ ਸਮਾਂ ਆ ਗਿਆ ਨਾ, ਤੁਹਾਡੇ ਕੋਲੇ ਪੈਸੇ ਦੀ ਜੇ ਥੋੜ ਆ ਗਈ, ਕਿਸੇ ਨੇ ਤੁਹਾਡੇ ਨਾਲ ਆ ਕੇ ਖੜ੍ਹਨਾ ਨਹੀਂ। ਇਹ ਇੱਕ ਸੱਚਾਈ ਆ। ਇਹ ਤਾਂ ਤਜਰਬਾ ਮੇਰਾ ਖਿਆਲ ਤੁਹਾਡੇ ਸਾਰਿਆਂ ਦਾ ਹੀ ਹੋਣਾ ਵਾ। ਪੰਜਵੀਂ ਸੱਚਾਈ ਬੜੀ ਸੋਹਣੀ ਜੀ, ਕਹਿੰਦੇ ਕਿ ਜਿਹੜਾ ਇਨਸਾਨ ਤੁਹਾਨੂੰ ਜ਼ਿਆਦਾ ਪਿਆਰ ਕਰਦਾ ਨਾ, ਉਹੀ ਇਨਸਾਨ ਤੁਹਾਡਾ ਦਿਲ ਵੀ ਦੁਖਾਊਗਾ ਜ਼ਿਆਦਾ। ਸੋ ਇਹ ਵੀ ਇੱਕ ਪ੍ਰੈਕਟੀਕਲ ਜਿਹੀ ਗੱਲ ਆ ਕਿ ਜੋ ਬੰਦਾ ਤੁਹਾਡੇ ਦਿਲ ਦੇ ਨੇੜੇ ਹੁੰਦਾ ਵਾ, ਪਹਿਲੀ ਗੱਲ ਤਾਂ ਆਪਾਂ ਉਹਦੇ ਤੋਂ, ਜਿੱਦਾਂ ਗੱਲ ਉਹੀ ਆ ਗਈ ਕਿ ਉਮੀਦਾਂ ਜ਼ਿਆਦਾ ਕਰਦੇ ਹਾਂ, ਤੇ ਉਹ ਇਨਸਾਨ ਤੋਂ ਹੀ ਤੁਸੀਂ ਦੁਖੀ ਵੀ ਹੋਵੋਗੇ, ਕਿਉਂਕਿ ਉਹ ਤੋਂ ਤੁਸੀਂ ਆਸ ਵੀ ਲਾਈ ਹੋਈ ਆ। ਤੇ ਇੱਕ ਤਜਰਬਾ ਬਹੁਤ ਸਾਰੇ ਲੋਕਾਂ ਦਾ ਇਹ ਵੀ ਹੋਊਗਾ ਕਿ ਜਿਹਨੂੰ ਤੁਸੀਂ ਦਿਲ ਦੇ ਬਹੁਤ ਨੇੜੇ ਕੀਤਾ ਜ਼ਿੰਦਗੀ ਦੇ ਵਿੱਚ, ਇੱਥੇ ਮੈਂ ਕੁੜੀ ਮੁੰਡੇ ਦੇ ਪਿਆਰ ਦੀ ਗੱਲ ਨਹੀਂ ਕਰਦਾ, ਕੋਈ ਵੀ ਰਿਸ਼ਤਾ ਹੋ ਸਕਦਾ, ਜਿਹਨੂੰ ਤੁਸੀਂ ਦਿਲ ਦੇ ਨੇੜੇ ਲੈ ਕੇ ਆਏ, ਉਹੀ ਇਨਸਾਨ ਹਮੇਸ਼ਾ ਤੁਹਾਡਾ ਦਿਲ ਵੀ ਤੋੜ ਕੇ ਜਾਊਗਾ। ਛੇਵਾਂ ਨਿਚੋੜ ਕੱਢਦੇ ਨੇ ਜੀ ਉਹ ਕਿ ਜਿਹੜਾ ਸੱਚ ਹੁੰਦਾ ਵਾ ਬੜਾ ਸਾਦਾ ਹੁੰਦਾ ਵਾ, ਪਰ ਕੁਝ ਮੌਕਿਆਂ ਤੇ ਜੇ ਤੁਸੀਂ ਉਸ ਸੱਚ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਦੇ ਹੋ, ਸਫਾਈ ਦੇਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਉਹ ਸੱਚ ਉਲਝ ਜਾਂਦਾ ਵਾ। ਸੋ ਇਸ ਪੁਆਇੰਟ ਤੋਂ ਜੋ ਮੈਨੂੰ ਸਮਝ ਲੱਗੀ, ਜੇ ਮੈਂ ਗਲਤ ਨਾ ਹੋਵਾਂ, ਉਹ ਇੰਨੀ ਕੁ ਗੱਲ ਕਹਿਣਾ ਚਾਹ ਰਹੇ ਨੇ ਕਿ ਸੱਚ ਨੂੰ ਕਦੇ ਵੀ ਸਬੂਤਾਂ ਦੀ ਤੇ ਸੱਚ ਨੂੰ ਕਦੇ ਵੀ ਸਫਾਈ ਦੀ ਲੋੜ ਨਹੀਂ ਹੁੰਦੀ, ਸੱਚ ਬਹੁਤ ਸਾਦਾ ਹੁੰਦਾ ਵਾ। ਸੱਤਵਾਂ ਜਿਹੜਾ ਨਿਚੋੜ ਵੀ ਬੜਾ ਖੂਬਸੂਰਤ ਆ ਜੀ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ, ਕਿ ਜਦੋਂ ਤੁਸੀਂ ਖੁਸ਼ ਹੁੰਦੇ ਹੋ ਤੇ ਕੋਈ ਵੀ ਤੁਸੀਂ ਸੰਗੀਤ ਸੁਣਦੇ ਹੋ ਤਾਂ ਉਹਨੂੰ ਸਿਰਫ ਤੁਸੀਂ ਸੁਣਦੇ ਹੋ, ਹਨਾ।
ਤੇ ਜਦੋਂ ਤੁਸੀਂ ਉਦਾਸ ਹੁੰਨੇ ਹੋ ਤਾਂ ਉਸ ਸੰਗੀਤ ਦੇ ਜਿਹੜੇ ਲਿਰਿਕਸ ਨੇ, ਮਤਲਬ ਕਿ ਜੋ ਉਹ ਗੀਤ ਦੀ ਜਾਂ ਜੋ ਵੀ ਤੁਸੀਂ ਸੁਣ ਰਹੇ ਹੋ, ਉਹਦੀ ਸ਼ਬਦਾਵਲੀ ਨੂੰ ਵੀ ਤੁਸੀਂ ਸੁਣਦੇ ਹੋ ਤੇ ਸਮਝਦੇ ਹੋ। ਇਹ ਗੱਲ ਵੀ ਬਿਲਕੁਲ ਸਹੀ ਆ ਕਿ ਜਦੋਂ ਆਪਾਂ ਨਾ ਵੈਸੇ ਹੀ ਆਪਣੀ ਮਸਤੀ ਦੇ ਵਿੱਚ ਜਾ ਰਹੇ ਹੁੰਦੇ ਆ, ਗੱਡੀ 'ਚ ਮਿਊਜ਼ਿਕ ਚੱਲ ਰਿਹਾ, ਕਿਤੇ ਬੈਠੇ ਆ, ਕੰਮ ਕਰਦੇ ਮਿਊਜ਼ਿਕ ਚੱਲ ਰਿਹਾ, ਆਪਣਾ ਬਸ ਹੁੰਦਾ ਕਿ ਕੰਨਾਂ ਨੂੰ ਰਸ ਮਿਲ ਰਿਹਾ ਹੈ ਨਾ, ਆਪਣਾ ਮੂਡ ਓਕੇ ਆ। ਜਦੋਂ ਆਪਾਂ ਉਦਾਸ ਹੁੰਨੇ ਆ, ਫਿਰ ਆਪਾਂ ਗਾਣੇ ਦੀ ਡੂੰਘਾਈ 'ਚ ਜਾਂਦੇ ਆ, ਫਿਰ ਆਪਾਂ ਨੂੰ ਉਹ ਗਾਣਾ ਜਿਹੜਾ ਨਾ ਐਂ ਲੱਗੂਗਾ ਵੀ ਯਾਰ ਇਹ ਸਾਡੇ ਲਈ ਉਹ ਬਣਿਆ ਨਾ, ਆਪਾਂ ਚੰਗੀ ਤਰ੍ਹਾਂ ਉਹਦੀ ਜਿਹੜੀ ਗੀਤਕਾਰੀ ਆ ਉਹ ਸੁਣਦੇ ਆ। ਸੋ ਇਹ ਵੀ ਇੱਕ ਬਹੁਤ ਵਧੀਆ ਨਿਚੋੜ ਉਹਨਾਂ ਨੇ ਕੱਢਿਆ ਵਾ ਜੀ ਜ਼ਿੰਦਗੀ ਦਾ। ਅੱਠਵਾਂ ਤੇ ਲਾਸਟ ਜਿਹੜਾ ਪੁਆਇੰਟ ਆ ਜੀ, ਉਹਨਾਂ ਨੇ ਜਿਹੜੀ ਸੱਚਾਈ ਬਿਆਨ ਕੀਤੀ ਬਹੁਤ ਮੋਟੀਵੇਸ਼ਨਲ, ਕਿ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਤੁਹਾਨੂੰ ਡਿਫਾਈਨ ਕਰਦੀਆਂ ਨੇ ਜਾਂ ਕਹਿ ਲਓ ਤੁਹਾਡੇ ਕਿਰਦਾਰ ਨੂੰ ਨਿਯਤ ਕਰਦੀਆਂ ਨੇ। ਇੱਕ, ਜਦੋਂ ਤੁਸੀਂ ਕੁਝ ਵੀ ਨਹੀਂ ਹੋ ਤੁਹਾਡਾ ਸਬਰ, ਤੇ ਜਦੋਂ ਤੁਸੀਂ ਬਹੁਤ ਕੁਝ ਬਣ ਗਏ ਤੁਹਾਡਾ ਐਟੀਟਿਊਡ, ਮਤਲਬ ਕਿ ਤੁਹਾਡਾ ਉਦੋਂ ਵਤੀਰਾ ਕਿੱਦਾਂ ਦਾ ਹੋਊਗਾ। ਕਿੰਨੀ ਖੂਬਸੂਰਤ ਗੱਲ ਆ ਜੀ ਕਿ ਜਦੋਂ ਤੁਸੀਂ ਸਟਰਗਲ ਕਰ ਰਹੇ ਹੋ, ਜਦੋਂ ਤੁਸੀਂ ਉਹ ਮੁਕਾਮ ਹਾਸਲ ਨਹੀਂ ਕੀਤਾ ਜੋ ਤੁਸੀਂ ਕਰਨਾ ਚਾਹੁੰਦੇ ਹੋ, ਉਹਦੇ ਲਈ ਮਿਹਨਤ ਕਰ ਰਹੇ ਹੋ, ਤਾਂ ਉਸ ਸਮੇਂ ਤੁਹਾਡੀ ਪਛਾਣ ਤੁਹਾਡੇ ਸਬਰ ਤੋਂ ਹੋਣੀ ਆ ਵੀ ਤੁਸੀਂ ਕਿੱਦਾਂ ਦੇ ਕਿਰਦਾਰ ਦੇ ਮਾਲਕ ਹੋ। ਤੇ ਜਦੋਂ ਤੁਸੀਂ ਕੁਝ ਬਣ ਗਏ, ਤੁਸੀਂ ਹਾਸਲ ਕਰ ਲਿਆ ਜ਼ਿੰਦਗੀ ਦੇ ਵਿੱਚ ਕਾਫੀ ਕੁਝ, ਉਦੋਂ ਤੁਸੀਂ ਕੀ ਐਟੀਟਿਊਡ ਰੱਖਦੇ ਹੋ, ਤੁਸੀਂ ਦੂਜਿਆਂ ਨਾਲ ਕਿੱਦਾਂ ਬਿਹੇਵ ਕਰਦੇ ਹੋ, ਕਿਹੜੀ ਗੱਲ ਨੂੰ ਕਿੱਦਾਂ ਲੈਂਦੇ ਹੋ, ਕਿੱਦਾਂ ਕਿਸੇ ਨੂੰ ਜਵਾਬ ਦਿੰਦੇ ਹੋ, ਕਿੱਦਾਂ ਆਪਣੇ ਸਾਕ ਸੰਬੰਧੀਆਂ ਦੇ ਨਾਲ ਗੱਲ ਕਰਦੇ ਹੋ, ਉਹ ਜਿਹੜਾ ਤੁਹਾਡੇ ਕਿਰਦਾਰ ਨੂੰ ਤੈਅ ਕਰੂਗਾ। ਸੋ ਮਾੜੇ ਸਮੇਂ ਦੇ ਵਿੱਚ ਸਬਰ ਤੇ ਚੰਗੇ ਸਮੇਂ ਦੇ ਵਿੱਚ ਤੁਹਾਡਾ ਐਟੀਟਿਊਡ, ਇਹ ਦੋ ਚੀਜ਼ਾਂ ਤੁਹਾਨੂੰ ਡਿਫਾਈਨ ਕਰਦੀਆਂ ਨੇ। ਸੋ ਬੜੀਆਂ ਜੀ ਖੂਬਸੂਰਤ ਗੱਲਾਂ, ਸਾਨੂੰ ਸੇਧ ਦੇਣ ਵਾਲੀਆਂ ਤੇ ਬਹੁਤ ਕੁਝ ਸਿੱਖਣ ਵਾਲੀਆਂ, ਬਹੁਤ ਮੋਟੀਵੇਸ਼ਨ ਦੇਣ ਵਾਲੀਆਂ ਇਹ 8 ਸੱਚਾਈਆਂ ਜੀ। ਤੇ ਬਹੁਤ ਮੈਨੂੰ ਚੰਗਾ ਲੱਗਿਆ ਬੋਲ ਕੇ, ਮੈਂ ਉਮੀਦ ਕਰਦਾ ਤੁਹਾਨੂੰ ਸੁਣ ਕੇ ਵੀ ਚੰਗਾ ਲੱਗਿਆ ਹੋਊਗਾ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਮੈਂ ਜਲਦੀ ਹਾਜ਼ਰ ਹੁੰਨਾ ਜੀ।